ਠਾਕ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਹਾਂਜੀ, ਅੱਜ ਆਪਾਂ ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਵੀ ਮੂਲੀਆਂ ਵਾਲੀਆਂ ਰੋਟੀਆਂ ਆਪਾਂ ਕਿਵੇਂ ਬਣਾਉਂਦੇ ਆ। ਆਪਾਂ ਤਾਂ ਰੋਟੀਆਂ ਵੈਸੇ ਤਾਂ ਸਾਰਿਆਂ ਦੇ ਆਪਦੇ ਆਪਦੇ ਤਰੀਕੇ ਹੁੰਦੇ ਆ, ਹਨਾ। ਤੇ ਮੈਂ ਵੀ ਕਿਉਂਕਿ ਜੇ ਮੂਲੀ ਨੂੰ ਨੂਣ ਲੱਗ ਜੇ, ਇਹਨੇ ਪਾਣੀ ਛੱਡ ਦੇਣਾ ਏ। ਜੇਕਰ ਆਪਾਂ ਇਹਨੂੰ ਪਾਣੀ ਸੁਕਾ ਕੇ, ਕਈ ਫਰਾਈ ਪੈਨ ਦੇ ਵਿੱਚ ਸੁਕਾਉਂਦੇ ਆ, ਆਪਾਂ ਉਹ ਵੀ ਨਹੀਂ ਕਰਦੇ ਗੇ। ਆਪਾਂ ਇਦਾਂ ਹੀ ਬਣਾਉਂਦੇ ਆ, ਕਿਉਂਕਿ ਜਿਹੜੇ ਸਾਰੇ ਇਹਦੇ ਪੌਸ਼ਟਿਕ ਤੱਤ ਹੈਗੇ ਆ, ਉਹ ਸਾਰੇ ਇਹਦੇ ਵਿੱਚ ਹੀ ਰਹਿਣ, ਆਪਣੇ ਅੰਦਰ ਹੀ ਜਾਣ, ਹਨਾ। ਆਪਾਂ ਇਦਾਂ ਆਹ ਆਪਾਂ ਪਿਆਜ਼ ਲਏ ਆ, ਆਹ ਆਪਾਂ ਥੋੜ੍ਹੀਆਂ ਭੂਕਾਂ ਜਿਹੀਆਂ ਸੀ, ਤੇ ਆਹ ਆਪਣਾ ਧਨੀਆ ਹੈਗਾ ਏ, ਤੇ ਆਹ ਆਪਣੀਆਂ ਮੂਲੀਆਂ ਹੈਗੀਆਂ ਏ, ਤੇ ਆਹ ਆਪਾਂ ਥੋੜ੍ਹੀ ਜਿਹੀ ਵਿੱਚ ਅਜਮੈਣ ਪਾ ਦਾਂਗੇ, ਅਜਮੈਣ, ਠੀਕ ਹੈ ਨਾ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਦੇ ਵਿੱਚ ਨੂਣ ਆਪਾਂ ਲਾਉਣਾ ਹੀ ਨਹੀਂ ਇਹਨੂੰ, ਆਪਾਂ ਕੋਈ ਨੂਣ ਨਹੀਂ ਲਾਉਣਾ ਗਾ, ਕਿਉਂਕਿ ਜੇ ਆਪਾਂ ਨੂਣ ਲਾ ਤਾ ਇਹਨੂੰ ਤੇ ਫਿਰ ਇਹ ਆਹ ਆਪਣਾ ਆਟਾ ਗੁੰਨਿਆ ਹੋਇਆ ਮਿੱਸਾ, ਹਨਾ। ਤੇ ਜੇ ਆਪਾਂ ਇਹਨੂੰ ਹੁਣੇ ਨੂਣ ਲਗਾ ਤਾ ਤੇ ਫਿਰ ਇਹਨੇ ਪਾਣੀ ਛੱਡ ਜਾਣਾ ਤੇ ਰੋਟੀ ਆਪਣੇ ਤੋਂ ਵੇਲੀ ਨਹੀਂ ਜਾਣੀ ਗੀ। ਤੇ ਰੋਟੀ ਹਿੰਗ ਪਾ ਰਹੇ ਆ, ਠੀਕ ਹੈ ਨਾ। ਇਹਦੇ ਵਿੱਚ ਹਿੰਗ ਵੀ ਪਾ ਲੈਂਦੇ ਹੈਗੇ ਆ। ਹਿੰਗ ਆਪਣੇ ਨਾਲੇ ਤਾਂ ਬੈਆਦੀ ਵਾਸਤੇ ਚੰਗੀ ਆ, ਨਾਲੇ ਠੰਡ ਦੇ ਵਿੱਚ ਹਿੰਗ ਚੰਗੀ ਆ ਵੈਸੇ ਹਿੰਗ, ਹੈਨਾ। ਇਹ ਵਿੱਚ ਥੋੜ੍ਹੀ ਹਿੰਗ ਪਾ ਲਈ ਆਪਾਂ, ਹਨਾ। ਆ ਹਰੀ ਮਿਰਚ ਦਾ ਪੇਸਟ ਦੇ ਸਵਾਦ ਮੁਤਾਬਕ ਪਾ ਸਕਦੇ ਆ ਹਰੀ ਮਿਰਚ, ਕਿਉਂਕਿ ਇਹ ਆਪਾਂ ਪਹਿਲਾਂ ਹੀ ਪਾ ਦਿੰਨੇ ਹੈਗੇ ਆ। ਤੇ ਨਮਕ ਆਪਾਂ ਜਮਾਂ ਟਾਈਮ ਦੀ ਟਾਈਮ ਤੇ ਲਾਉਣਾ ਇਹਨੂੰ। ਜੇ ਆਪਾਂ ਇਹਨੂੰ ਹੁਣੇ ਨਮਕ ਲਾ ਦਿੰਨੇ ਹੈਗੇ ਆ ਤੇ ਇਹ ਨਾ ਵੀ ਪਾਣੀ ਛੱਡ ਜਾਂਦੀਆਂ ਹੈਗੀਆਂ, ਇਹ ਪਾਣੀ ਛੱਡ ਗਈ ਜਦੋਂ, ਫਿਰ ਇਹ ਆਪਣੀ ਰੋਟੀ ਨਹੀਂ ਵੇਲੀ, ਕਿਉਂਕਿ ਸੁੱਕ ਜਾਂਦੀਆਂ ਨਹੀਂ ਤਾਂ ਹਰੀਆਂ ਮਿਰਚਾਂ ਵੀ। ਤੇ ਹੁਣ ਇਹਨੇ ਸਾਰੇ ਮਿਸ਼ਰਣ ਨੂੰ ਆਪਾਂ ਇਦਾਂ ਕਰਕੇ ਮਿਕਸ ਕਰ ਲੈਣਾ ਹੈਗਾ ਇਹ ਐਵੇਂ ਕਰਕੇ ਪਿਆਜ਼ ਪਿਊਜ਼ ਸਭ ਕੁਛ ਇਹਨੂੰ ਮਿਕਸ ਕਰ ਲਿਆ ਤੇ ਵਿੱਚ ਹੀ ਆਹ ਵਾਲੇ ਪਿਆਜ਼ ਪਾ ਦਿੰਨੇ ਹੈਗੇ ਆਪਾਂ। ਆਹ ਦੇਖੋ, ਆਹ ਆਪਾਂ ਸਾਰੇ ਇਹਦੇ ਵਿੱਚ ਪਾ ਦਿੰਨੇ ਆ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਸਾਰੇ ਨੂੰ ਆਪਾਂ ਨੂਣ ਵਾਲੀ ਜਿਹੜੀ ਹੈਗੀ ਆ, ਇਹਨੂੰ ਆਪਾਂ ਚੰਗੀ ਤਰ੍ਹਾਂ ਹੱਥ ਨਾਲ ਹੀ ਹਿਲਾ ਲੈਂਦੇ ਹਾਂ, ਕਿਉਂਕਿ ਇਦਾਂ ਇਹ ਹੋ ਨਹੀਂ ਰਿਹਾ, ਕਿਉਂਕਿ ਪੇਸਟ ਆ ਜਿਹੜਾ ਮਿਰਚਾਂ ਦਾ ਉਹਨੇ ਚੰਗੀ ਤਰ੍ਹਾਂ ਮਿਕਸ ਹੋਣਾ ਨਹੀਂ ਹੈਗਾ ਗਾ। ਇਸ ਕਰਕੇ ਆਪਾਂ ਉਹਨੂੰ ਵਿੱਚ ਫਿਲ ਕਰਨਾ, ਚੰਗੀ ਤਰ੍ਹਾਂ ਮਿਕਸ ਕਰਨਾ, ਰਲਾਉਣਾ ਵਾ। ਤੇ ਇਹ ਆਪਣੇ ਕੋਲ ਮਿਸ਼ਰਣ ਬਣ ਗਿਆ ਮੂਲੀਆਂ ਦਾ। ਤੇ ਮੂਲੀਆਂ ਆਪਾਂ ਰੋਟੀ ਬਣਾਉਣੀ ਆ ਆਪਾਂ ਦੂਜੋ ਹੀ ਆ, ਦੋ ਰੋਟੀਆਂ ਜੋੜ ਕੇ, ਹਨਾ, ਉਹ ਵੀ ਤੁਹਾਨੂੰ ਦਿਖਾ ਦਿਆਂਗੇ ਕਿਵੇਂ ਬਣਾਉਣੀ ਆ। ਇਸ ਤਰ੍ਹਾਂ ਕਰਕੇ ਵੀ ਇਹਦੇ ਵਿੱਚ ਸਾਰੇ ਜਿਹੜੇ ਪੌਸ਼ਟਿਕ ਤੱਤ ਆ ਇਹਦੇ ਵਿੱਚ ਮੌਜੂਦ ਰਹਿੰਦੇ ਆ। ਜਿਵੇਂ ਕਿ ਆਪਾਂ ਹੁਣ ਪਾਣੀ ਸੁਕਾ ਲਿਆ ਜਾਂ ਹਨਾ ਨਿਚੋੜ ਲਿਆ, ਕਈ ਲੋਕ ਇਸ ਤਰ੍ਹਾਂ ਨਿਚੋੜ ਵੀ ਦਿੰਦੇ ਆ। ਨਾ, ਆਪਾਂ ਕੁਛ ਨਹੀਂ ਨਿਚੋੜਨਾ, ਬਸ ਆਪਾਂ ਤਾਂ ਥੋੜ੍ਹਾ ਥੋੜ੍ਹਾ ਕਰਕੇ ਹੱਥਾਂ ਦੇ ਨਾਲ ਇਹਨੂੰ ਫਿਲ ਹੀ ਕਰਦੇ ਜਾਣਾ ਵਾ। ਰੋਟੀ ਜਦੋਂ ਬਣਾ ਲਈ ਤੇ ਉਹ ਤੁਹਾਨੂੰ ਆਪਾਂ ਮੌਕੇ ਤੇ ਦਿਖਾਵਾਂਗੇ। ਥੋੜ੍ਹਾ ਥੋੜ੍ਹਾ ਨੂਣ ਲਾ ਲਾਂਗੇ ਨਾਲ ਤੇ ਇਸ ਤਰ੍ਹਾਂ ਕਰਕੇ ਜਦੋਂ ਰੋਟੀ ਤਵੇ ਤੇ ਸੋਹਣੀ ਸੋਹਣੀ ਪਾ ਲਈ ਨੂੰ ਵੇਖੀ, ਠੀਕ ਹੈ। ਆ ਗਿਆ ਹੁਣ।
ਉਹ ਪਈ ਦੂਰ ਮੀਲ ਤੇ।
ਫੜਾ ਦੇ ਦੂਰ ਮੀਲ ਤੋਂ ਕਰਕੇ ਫਿਲ ਕਰਨਾ ਏ। ਫਿਲ ਕਰਕੇ ਆਪਾਂ ਹੁਣ ਨੂਣ ਰੱਖੀ ਹੋਈ ਆ, ਆਪਾਂ ਟੇਸਟ ਦੇ ਮੁਤਾਬਕ ਆਹ ਥੋੜ੍ਹਾ ਜਿਹਾ ਨਮਕ ਆਪਾਂ ਪਾ ਦੇਣਾ ਹੈਗਾ ਏ। ਇਹਨੂੰ ਇੱਥੇ ਆਪਾਂ ਚਾਹੇ ਹੱਥ ਨਾਲ ਮਿਲਾ ਲਓ, ਚਾਹੇ ਆਹ ਚਮਚੇ ਨਾਲ ਮਿਲਾ ਲਓ ਤੁਸੀਂ, ਇਹ ਤੁਹਾਡੀ ਆਪਦੀ ਖੁਸ਼ੀ ਆ, ਜੋ ਮਰਜ਼ੀ ਕਰ ਲਓ ਤੁਸੀਂ, ਹਨਾ। ਤੇ ਇਹਨੂੰ ਆਪਾਂ ਪੂਰੀ ਤਰ੍ਹਾਂ ਇਹਦੇ ਉੱਤੇ ਇਸ ਤਰ੍ਹਾਂ ਕਰਕੇ ਫਿਲ ਕਰ ਦੇਣਾ ਹੈਗਾ ਇਹਨੂੰ ਪੂਰਾ ਚੰਗੀ ਤਰ੍ਹਾਂ। ਜਿੱਥੇ ਆਪਾਂ ਨੂੰ ਲੱਗਿਆ ਵੀ ਆਪਣਾ ਮਟੀਰੀਅਲ ਘੱਟ ਆ, ਉੱਥੇ ਆਪਾਂ ਮਟੀਰੀਅਲ ਥੋੜ੍ਹਾ ਵਾਲਾ ਇੱਧਰੋਂ ਹੋਰ ਵੀ ਲੈ ਚਾਰ ਚੁਫੇਰੇ। ਤੇ ਤੁਸੀਂ ਪੇੜਾ ਪਤਲਾ ਲੈਣਾ, ਜੇ ਪਤਲੀ ਰੋਟੀ ਖਾਂਦੇ ਆ ਤਾਂ ਪਤਲਾ ਲੈਣਾ, ਜੇ ਤੁਸੀਂ ਥੋੜ੍ਹੀ ਮੋਟੀ ਰੋਟੀ ਖਾਂਦੇ ਆ ਤਾਂ ਤੁਸੀਂ ਆਪਦਾ ਮੋਟਾ ਪੇੜਾ ਲੈ ਲੈਣਾ ਵਾ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਮਾੜੇ ਬੰਦ ਕਰ ਲਾ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਆਪਾਂ ਪਾ ਸਕਦੇ ਹੈਗੇ ਆ।
ਪਾ ਦੇ, ਪਾ ਦੇ, ਪਾ ਦੇ।
ਇਸ ਤਰ੍ਹਾਂ ਕਰਕੇ ਆਪਾਂ ਇਹਨੂੰ, ਓ ਮਾਈ ਗੌਡ, ਇਸ ਤਰ੍ਹਾਂ ਕਰਕੇ ਆਪਾਂ ਪਾ ਸਕਦੇ ਹਾਂ ਹੈਗਾ। ਅਗਲੀ ਰੋਟੀ ਫੇਰ ਆਪਾਂ ਤਿਆਰ ਕਰ ਲੈਣੀ ਆ। ਨੂਣ ਆਪਾਂ ਨਾਲ ਦੀ ਨਾਲ ਨਹੀਂ ਪਾਉਣਾ ਗਾ, ਆਪਾਂ ਨੂਣ ਪਾਉਣਾ। ਇੰਨਾ ਕੁਛ ਕਰਨਾ ਸੌਖਾ ਪਿਆ। ਉੱਥੇ ਕਤੀੜਾਂ ਨੂੰ ਲੈ ਕੇ ਗਿਆ ਉਹ। ਫਿਲਿੰਗ ਵਾਲੀ ਬਣ ਗਈ ਹੈਗੀ ਆ ਆਪਣੀ ਮੂਲੀਆਂ ਵਾਲੀ ਰੋਟੀ। ਤੇ ਇਵੇਂ ਰੋਟੀਆਂ ਆਪਾਂ ਬਣਾ ਸਕਦੇ ਹਾਂ, ਨਾ ਇਹਦੇ ਵਿੱਚੋਂ ਕੋਈ ਆਪਣਾ ਪੌਸ਼ਟਿਕ ਤੱਤ ਆ ਜਿਹੜਾ ਉਹ ਨਹੀਂ ਕੁਛ ਵੀ ਨਿਕਲਦਾ। ਨੂਣ ਸੱਟ ਲੈਣਾ ਵਾ ਲੋੜ ਮੁਤਾਬਕ, ਸੱਟ ਕੇ ਇਹਦੇ ਵਿੱਚ ਨੂਣ ਇਸੇ ਤਰ੍ਹਾਂ ਰਲਾ ਰਲੂ ਕੇ ਚੰਗੀ ਤਰ੍ਹਾਂ ਉਹ ਆਪਾਂ ਇਹਦੇ ਵਿੱਚ ਇੱਦਾਂ ਫਿਲ ਕਰ ਲੈਣਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਲੱਗਦਾ ਹੀ ਹੋਊਗਾ, ਕਿਉਂਕਿ ਮੂਲੀਆਂ ਨੂੰ ਜਦੋਂ ਨੂਣ ਲੱਗ ਜਾਂਦਾ ਹੈ ਤੇ ਉਹ ਨੂਣ ਨਾਲ ਪਾਣੀ ਛੱਡ ਦਿੰਦੀਆਂ ਏ, ਤੇ ਉਹ ਫਿਰ ਮੁੜ ਕੇ ਲੇਡੀਜ਼ ਨੂੰ ਔਖਾ ਹੁੰਦਾ ਹੈ, ਪ੍ਰੋਬਲਮ ਆਉਂਦੀ ਆ ਪਕਾਉਣ ਦੇ ਵਿੱਚ। ਤੇ ਫਿਰ ਮੈਨੂੰ ਤਾਂ ਇਹੀ ਤਰੀਕਾ ਹੈ ਵੀ ਆਪਣੇ ਜਿਹੜੇ ਪੌਸ਼ਟਿਕ ਤੱਤ ਆ ਉਹ ਵੀ ਨਾ ਖਰਾਬ ਹੋਣ, ਮਤਲਬ ਕਿ ਆਪਣੇ ਬੇਕਾਰ ਜਾਣ, ਨਾ ਆਪਾਂ ਨਿਚੋੜੀਏ ਨਾ ਕੁਛ ਕਰੀਏ, ਵਧੀਆ ਫੁੱਲ ਫਿਲ ਕਰਕੇ ਤੇ ਇੱਦੋਂ ਮੁੜ ਕੇ ਆਪਾਂ ਆਹ ਰੋਟੀ ਇਹਦੇ ਉੱਤੇ, ਦੂਸਰੀ ਰੋਟੀ ਜਿਹੜੀ ਬਣਾਈ ਆ, ਉਹਨੂੰ ਇਹਦੇ ਉੱਤੇ ਆਪਾਂ ਇਸ ਤਰ੍ਹਾਂ ਕਰਕੇ, ਇੱਦਾਂ ਕਰਕੇ, ਇੱਦਾਂ ਜੁਆਇੰਟ ਕਰਕੇ ਆਪਾਂ ਤੇ ਜਿਵੇਂ ਕਿ ਆਪਾਂ ਉੱਤੇ ਤਵਾ ਜਿਹਾ ਸਾਫ਼ ਕਰਕੇ ਇਸ ਤਰ੍ਹਾਂ ਕਰਕੇ ਆਪਾਂ ਬਣਾ ਸਕਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਮੂਲੀਆਂ ਵਾਲੀ ਰੋਟੀ ਬਣਾਉਣ ਦੀ, ਜੇ ਤੁਹਾਨੂੰ ਲੱਗਿਆ ਵੀ ਇਹ ਤਰੀਕਾ ਠੀਕ ਆ, ਸਹੀ ਆ, ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਦੇਖਿਓ।